ਬਾਬਾ ਜੀ ਦਾ ਵਿਆਹ ਵਾ ਪੁਰਬ ਰਾਤ ਨੇ ਬਾਬੇ ਦਾ ਵਿਆਹ ਪਰ ਬਣਾਇਆ ਜਾਂਦਾ ਰਾਤ ਨੂੰ ਸਾਰੇ ਕੰਨ ਸਾਹਿਬ ਫੈਰਦੀ ਹੈ ਛੁੱਤੀ ਹੋਈ ਹੁੰਦੀ ਹੈ ਉਹਨਾਂ ਨੂੰ ਸਵੇਰੇ ਦੋ ਢਾਈ ਵੇ ਠਾਲ ਕੇ ਇਹਨਾਂ ਨੂੰ ਭਾਜੀ ਬਣ ਕੇ ਦੇਈਦੀ ਭਾਜੀ ਫੇਰ ਸਭ ਤੇ ਆਹ ਲੋ ਮਹਾਰਾਜਾ ਬਾਬਾ ਸਾਡੀ ਸੰਗ ਜੀ ਵਿਆਹ ਬਾਬਾ ਜੀ ਦਾ ਸਪੂਰਨ ਹੋਇਆ ਵਾ ਤੁਸੀਂ ਭਾਜੀ ਲੋਕ ਤੇ ਹੁਣ ਜਾ ਕੇ ਕਰਵਾਣੇ ਹੋ ਉਹਨਾਂ ਦੇ 4 ਘੰਟੇ ਮਾਈ ਸੀ ਪਹਿਲਾਂ 4 ਘੰਟੇ ਮਾਈ ਸਟਾਰਟਿੰਗ 4 ਘੰਟੇ ਮਾਈ ਸੀ ਹੋਲੀ ਹੋਦੇ 8 ਕਿਤੇ 6 6 ਤੋਂ 8 8 ਤੱਕ ਕਿਤਾ ਵਧਈਏ ਉਹ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ ਵੀ ਪਿਛਲੇ ਸਾਲ 10 ਟਾਲ ਬਣਾਈਦੇ ਹਾਂ ਬਹੁਤ ਬਣਾਈਆਂ ਪਰ ਫੇਰ ਵੀ ਸੰਗਤ ਰਹਿ ਗਈ ਸੀ ਸੰਗਤ ਰਹਿਣ ਨਾਲ ਫਿਰ ਸਾਡੇ ਮਨ ਚ ਹੋਇਆ ਵੀ ਨਹੀਂ ਅਗਲੇ ਹੋਰ ਵਧਾਵਾਂਗੇ ਉਹ ਐਰ ਜੀ ਵਧਾਈ ਆ ਵੇਖੋ ਜੇ ਐਰ ਦੀ ਸੰਗਤ ਨੂੰ ਪੂਰੀ ਹੋ ਗਈ ਤੇ ਫੇਰ ਤਾਂ ਠੀਕ ਹੈ ਨਹੀਂ ਤੇ ਫਿਰ ਹੋਰ ਵਧਾ ਦਾਂਗੇ ਕੋਈ ਗੱਲ ਨਹੀਂ ਸੰਗਤ ਸਹਿਯੋਗ ਦੇਣ ਦੀ ਆ ਸੰਗਤ ਵੱਤਬਾਤ ਸਾਥ ਦੇਣ ਦੀ ਆ ਉਹ ਆਪ ਹੀ ਜੇ ਨਹੀਂ ਜਾਂਦੇ ਆਪ ਹੀ ਆਸਣ ਪਾਣੀ ਲੈ ਕੇ ਸਾਡੇ ਕੋ ਪਹੁੰਚ ਆ ਦੇਖੋ ਆ ਜਾਂਦੇ ਨੇ ਵੀ ਆ ਸਾਰਾ ਹਿਸਾਬਾ ਉਹ ਵਿੱਚ ਅਸੀਂ ਬਹੁਤ ਖੁਸ਼ ਆ ਇਸ ਚੀਜ਼ ਨੂੰ ਵੀ ਸੰਗ ਸਾਡਾ ਇੰਨਾ ਸਜਾ ਕੇ ਬਸਹੀ ਰੋਣੀਆਂ ਹੀ ਕਰੀ ਦੀ ਜਿਤਨਾ ਬਾਬਾ ਜੀ ਦਾ ਵਿਆਹ ਵਾ ਪੁਰਬ ਰੱਦਨੇ ਬਾਬੇ ਦਾ ਵਿਆਹ ਪਰ ਬਣਾਇਆ ਜਾਂਦਾ ਰਾਤ ਨੂੰ ਸੰਗ ਤੇ ਕੰਨ ਸਾਹਿਬ ਫੈਰਦੀ ਆ ਸੁੱਤੀ ਹੋਈ ਹੁੰਦੀ ਆ ਉਹਨਾਂ ਨੂੰ ਸਵੇਰੇ ਦੋ ਢਾਈ ਵੇ ਠਾਲ ਕੇ ਨਾਲ ਭਾਜੀ ਬਣ ਕੇ ਦੇਦੀ ਭਾਜੀ ਬੇਦਸਾਫ ਤੇ ਆ ਲਓ ਮਹਾਰਾਜਾ ਤੁਹਾਡੇ ਸੰਗ ਜੀ ਵਿਆਹ ਬਾਬਾ ਜੀ ਦਾ ਸਪੂਰਨ ਹੋਇਆ ਵਾ ਤੁਸੀਂ ਭਾਜੀ ਲਓ ਤੇ ਹੁਣ ਜਾਓ ਚਰਮਾਨੇ ਕਾਜ ਕਰ ਉਸ ਤੋਂ ਬਾਅਦ ਆਪਾਂ ਲੋਕਲ ਵੰਡੀ ਦੀ ਆ ਲੋਕਲ ਤੋਂ ਬਾਅਦ ਆਪਾਂ ਜੇ ਕੋਈ ਬਾਹਰੋਂ ਡਿਮਾਂਡ ਆਉਂਦੀ ਆ ਜਿੱਥੋਂ ਵੀ ਆਉਂਦੀ ਆ ਉਹਨਾਂ ਨੂੰ ਕਹੇ ਵੀ ਆਪਣੇ ਹੋਰ ਵੇਚ ਲੋ ਤੁਹਾਨੂੰ ਫੋਨ ਆਉਂਦੇ ਨੇ ਫਿਰ ਜਿੱਦਾਂ 10 ਘੰਟਾ ਜਿਹਾ ਫੋਨ ਆਏ ਫਿਰ ਇੱਕ ਬੋਰੀ ਇਹਨਾਂ ਨੂੰ ਇੱਕ ਬੰਦੇ ਨੂੰ ਭੇਜ ਦਿੱਤੀ ਉਹ ਫਿਰ ਅਗਲਾ ਅਗਲਾ ਜਲੰਧਰ ਲੁਧਿਆਣਾ ਦਿੱਲੀ ਕਿੱਥੇ ਵੀ ਆਇਆ ਉਹ ਵੰਡ ਲੈਂਦੇ ਨੇ ਆਪ ਬੱਚੇ ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ ਨਾਲ ਟਾਈਮ ਕਾਫੀ ਟਾਈਮ ਤਾਂ ਲੱਗਣਾ ਜੀ ਇਹਨੂੰ ਅੱਜ ਅੱਜ ਤੇ 4-3 ਹੋ ਗਈ ਆ 8 ਕਰ ਦਿਨ ਲੱਗੇ ਹੋਏ ਇਹਨਾਂ ਨੂੰ ਲੱਗੇ ਨੇ ਤੇ ਅਜੇ 4 ਦਿਨਾਂ ਦੇ ਹੋਰ ਲੱਗਣੇ ਨੇ ਇਸ ਵੇਲੇ 7 ਵਜੇ ਲੱਗਦੇ ਤੇ ਮੁਰਗੇ ਕੱਲ ਤੋਂ ਮੁਰਗੇ ਪਲੰਬਰਾਂ ਦੀ ਟੀਮ ਇੱਕ ਆਉਣੀ ਆ ਉਹ ਵੀ ਪੈਕਿੰਗ ਕਰਕੇ ਦੇਣੀ ਉਹਨਾਂ ਨੂੰ ਪੈਕਿੰਗ ਕਰਾਇਆ ਜਾਂਦਾ ਅੱਗੇ ਵੀ ਅਸੀਂ ਸਹਿਯੋਗ ਨਾਲ ਸੰਕਟਾ ਦੇ ਸਹਿਯੋਗ ਨਾਲ ਹੀ ਮਠਿਆਈ ਵੰਡੀ ਦੀ ਆ ਜਿਆਹਪੁਰ ਤੋਂ ਅਗਲੇ ਦਿਨ ਅਸੀਂ ਵੰਡਣੀ ਸ਼ੁਰੂ ਕਰ ਦਿੰਦੇ ਆ ਮਠਿਆਈ ਤੇ 5 4 5 ਜਨ ਦੇ ਵਿੱਚ ਸਾਨੂੰ ਲੱਗ ਜਾਂਦੇ ਨੇ ਮਠਿਆਈ ਵੰਦਦੇ ਆ ਵੰਦਦੇ ਇਹ ਹਰ ਕਿਸੇ ਦੇ ਘਰ ਤਕਰੀਬਨ ਜਿਹੜੇ ਆਪਣੇ ਸੱਜਣ ਮਿੱਤਰ ਹੁੰਦੇ ਜਿਨ੍ਹਾਂ ਨੇ ਸੇਵਾ ਦਿੱਤੀ ਹੁੰਦੀ ਆ ਉਹਨਾਂ ਦੇ ਘਰ ਆਪ ਪਹੁੰਚਾ ਕੇ ਆਈ ਦੀ ਆ ਲੋਕਲ ਅਸੀਂ 5-7 ਕਿਲੋਮੀਟਰ ਤੱਕ ਤੇ ਆਪ ਹੀ ਸਾਰਾ ਦੇ ਘਰਾਂ 'ਚ ਪਹੁੰਚਾ ਕੇ ਆਉਂਦੇ ਆ ਕਹਿੰਦੇ ਨੁੱਚੇ ਆਉਂਦੀ ਲੋੜ ਨਹੀਂ ਪੈਂਦੀ ਹਰ ਇੱਕ ਦੇ ਘਰ ਆ ਪਹਚਾਈਦੀ ਆ ਕਈਆਂ ਨੂੰ ਇੱਕ ਪੈਕੇਟ ਦਈਦਾ ਤੇ ਉਹ ਕਹਿੰਦੇ ਭਾਜੀ ਮੇਰਾ ਰਿਸ਼ਤੇਦਾਰ ਜੀ ਉਹਨੂੰ ਮੈਂ ਭੇਜਨੀ ਆ ਸਾਨੂੰ ਦੋ ਪੈਕੇਟ ਹੋਰ ਦੇ ਦੋ ਚਾਰ ਪੈਕੇਟ ਜਦ ਤੱਕ ਸਾਡੇ ਕੋਲ ਭਾਜੀ ਰਹਿੰਦੀ ਆ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ ਜਿਹੜਾ ਮਰਜ਼ੀ ਹੋਵੇ ਜਿਹਨੂੰ ਹਰ ਇੱਕ ਨੂੰ ਪਹਚਾਈਦੀ ਆ ਸਾਡੇ ਭਾਜੀ ਇੱਕ ਪਲੰਬਰਾਂ ਦੀ ਟੀਮ ਆਉਂਦੀ ਆ ਉਹਦੇ ਘੱਟੋ ਘੱਟ ਹੀ ਤੇ 50 ਮੈਂਬਰ ਹੁੰਦੇ ਨੇ ਤੇ ਉਹ ਇੱਥੇ ਸਾਰਾ ਦਿਨ ਫਿਰ ਪੈਕ ਕਰਦੇ ਨੇ ਉਸ ਤੋਂ ਬਾਅਦ ਫਿਰ ਹੋਰ ਗੁਰਦੁਆਰਾ ਸਾਹਿਬ ਦੀ ਜਿਹੜੇ ਸਾਡੀ ਟੀਮ ਦੇ ਮੈਂਬਰ ਬਾਕੀ ਨੇ ਜੋੜਾ ਘਰ ਸੇਵਾ ਸਾਡੀ ਦੇ ਉਹ ਵੀ ਆਉਂਦੇ ਨੇ ਕੋਈ ਦਿਨੇ ਹੁੰਦਾ ਕੋਈ ਰਾਤ ਨੂੰ ਹੁੰਦਾ ਰਾਤੀ 12 ਵਜੇ ਕੋਈ ਤੱਕ ਅਸੀਂ ਪੈਕ ਕਰਦੇ ਰਹਿੰਦੇ ਦੋ ਦਿਨ ਸਾਨੂੰ ਪੈਕ ਕਰਨ ਤੇ ਲੱਗ ਜਾਂਦੇ ਨੇ ਸਿਰਫ ਭੱਜੀ ਸ਼ਾਹੀ ਇਹ ਉਹਦੇ ਹੁੰਦਾ ਵਾ ਪਤਾ ਨਹੀਂ ਇਹ ਕੀ ਗੁਰਨਾਨਕ ਸਾਹਿਬ ਦਾ ਗੁਰਪੁਰਬ ਗੁਰਪੁਰਬ ਕੋਈ ਵੀ ਹੋਵੇ ਲੇਕਿਨ ਆ ਜਿਹੜਾ ਭੱਜੀ ਦਾ ਪ੍ਰੋਗਰਾਮ ਬਣਿਆ ਸਾਡਾ ਥੋੜੀ ਹੌਲੀ ਥੋੜੀ ਦੇਰ ਤੋਂ ਹੌਲੀ ਹੌਲੀ ਵੱਧ ਵੱਧ ਕੇ ਵੱਧ ਵੱਧ ਕੇ ਸੰਗਤ ਦੇ ਸਹਿਯੋਗ ਨਾਲ ਹੀ ਵਧਣ ਲਿਆ ਸੰਗਤ ਵੱਧੋ ਵਧੀ ਕੋਈ ਖੰਡ ਦੀ ਬੋਰੀ ਭੜਾ ਜਾਂਦਾ ਕੋਈ ਘਿਓ ਦੀ ਬੋਰੀ ਪੀਪਾ ਭੜਾ ਜਾਂਦਾ ਕੋਈ ਰਿਫਾਇਨਡ ਦਾ ਕੋਈ ਸਰੋਂ ਦਾ ਤੇਲ ਦਾ ਅਸੀਂ ਕਿਹਨੂੰ ਨਾ ਹੀ ਕਹੀਏ ਤੇ ਆਪੇ ਕਹਿੰਦੇ ਕਹਿੰਦੇ ਭਾਜੀ ਆਪਾਂ ਭਾਜੀ ਨਹੀਂ ਬਣਦੀ ਸਾਨੂੰ ਸੇਵਾ ਨਹੀਂ ਲਈ ਤੁਸੀਂ ਜਿਹੜਾ ਕੋਈ ਵੇਖਣ ਹੁੰਦਾ ਕੋਈ ਪੈਸੇ ਦਾਨ ਕਰ ਜਾਂਦਾ ਵੀ ਨੋਜ ਭਾਜੀ ਸਾਡੋ ਸਾਡੀ ਸੇਵਾ ਕਰੋ ਸਾਡੀ ਸਿਰਾ ਕਰੋ ਇਤਨਾ ਹੀ ਸੰਗਤ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ ਕੋਈ ਕੱਲਾ ਬੰਦਾ ਕੋਈ ਨਹੀਂ ਕਰ ਸਕਦਾ